ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਬਾਈ ਕੋਲੇ ਆ ਗਈ ਤੋਕੜ ਗੱਬਣ ਚੈੱਕ ਪਾਸ ਟੌਪ ਦੀ ਵੈੜ ਤੇ ਇੱਕ ਆ ਗਈ ਤਾਜੀ ਸੂਈ ਮੱਝ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ ਜੀ, ਪੂਰਾ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਰ? ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਆਪਣਾ ਬਾਈ ਗੁਰਪ੍ਰੀਤ ਆ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ, ਨੇੜੇ ਪਿੰਡ ਬਾਈ।
ਨੇੜੇ ਪਿੰਡ ਬਾਈ ਇੱਧਰ ਤਪਾ ਰਹਿ ਗਿਆ, ਇੱਧਰ ਪੱਖੋ ਢਿੱਲਵਾਂ ਆ ਨੇੜੇ ਨੇੜੇ।
ਹੂੰ, ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਆਪਣਾ ਹੈਗਾ ਬਾਈ ਬਾਹਠ ਅੱਠ ਸੌ ਪੈਂਤੀ ਦੋ ਸੌ ਬਹੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਮੱਝ ਤੋਂ ਸ਼ੁਰੂ ਕਰੀਏ ਜਾਂ ਫਿਰ ਇਹ ਤੋਂ?
ਜਿੱਧਰੋਂ ਮਰਜ਼ੀ ਕਰ ਲਾ ਬਾਈ, ਦੋਨੇ ਆ ਇੰਨੇ ਆ।
ਮੱਝ ਤੋਂ ਹੀ ਕਰ ਲੈਂਦੇ ਫਿਰ, ਹਨਾ?
ਮੱਝ ਤੋਂ ਕਰ ਲਾ, ਗਾਂ ਤੋਂ ਕਰ ਲਾ, ਜਿੱਧਰੋਂ ਮਰਜ਼ੀ ਕਰ ਲਾ।
ਕਿਹੜਾ ਸੂਆ ਸੂਈ ਸੂਈ ਵੀ ਆ ਬਾਈ ਗਾਂ?
ਇਹ ਗਾਂ ਬਾਈ ਪਹਿਲਣ ਸੂਈ ਹੋਈ ਹੈ।
ਠੀਕ ਆ।
ਹਾਂਜੀ।
ਕਿੰਨਾ ਟਾਈਮ ਆ ਮੰਨ ਕੇ ਚਲੋ ਹੁਣ ਚੈੱਕ ਪਾਸ ਹੈ?
ਇਹ ਬਾਈ ਆ ਪੰਜ ਤਰੀਕ ਨੂੰ ਇਹਨੂੰ ਸੱਤ ਆਹ ਵੀਹ ਤਰੀਕ ਨੂੰ ਸੱਤ ਮਹੀਨਿਆਂ ਦੀ ਪੂਰੀ ਹੋ ਜੂਗੀ।
ਹੂੰ, ਠੀਕ ਆ।
ਹਾਂ, ਅੱਠਵਾਂ ਸਟਾਰਟ ਹੋ ਜੂਗਾ।
ਤੇ ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਇਹ ਥੱਲੇ ਬਾਈ ਹੁਣ ਤਾਂ ਆਪਾਂ ਘਟਾਉਣ ਹੀ ਲੱਗ ਗਏ ਹੁਣ, ਜਿੰਨਾ ਮਰਜ਼ੀ ਲਾ ਤੇਰਾਂ ਚੌਦਾਂ ਕਿਲੋ ਅਗਲਾ ਦੋ ਡੰਗ ਤੋਲ ਲੇ, ਚਾਰ ਡੰਗ ਤੋਲ ਲੇ।
ਹੂੰ, ਠੀਕ ਆ।
ਹਾਂਜੀ,
ਬਾਈ ਕਹਿੰਦਾ ਬਾਈ ਦੋ ਡੰਗ ਚੋਲਿਓ, ਤਿੰਨ ਟਾਈਮ ਚੋਲਿਓ, ਮੰਨ ਕੇ ਚੱਲੋ ਤੁਹਾਡੀ ਤੇ ਛੋਟੀ ਚੈੱਕ ਕਰਵਾਈ ਵੀ ਅਗਲਾ ਕਰਾ ਸਕਦਾ।
ਉਹ ਅਗਲੇ ਨੇ ਤਸੱਲੀ ਕਰਨੀ ਹੈ ਬਾਈ, ਅਗਲਾ ਕਰਾ ਕੇ ਲੈ ਜਾਵੇ ਬਾਈ, ਅਗਲੇ ਨੇ ਰੁਪਈਏ ਲਾਉਣੇ ਆ, ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਆ। ਤੇ ਚਵਾਈ ਕਿਵੇਂ ਲੱਗੀ ਆ ਬਾਈ ਇਹਨੂੰ?
ਚਵਾਈ ਜਮਾ ਓਕੇ ਆ ਬਾਈ,
ਚਵਾਈ ਬਾਈ ਕਹਿੰਦਾ ਬਾਈ ਇੱਕ ਨੰਬਰ ਲੱਗਿਆ। ਥਣਾਂ ਦਾ ਸਾਈਜ਼ ਦੇਖੋ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗਿਆ। ਬਾਕੀ ਕੱਦ ਕੁੱਦ ਬਹੁਤ ਆ ਬਾਈ ਹਨਾ।
ਕੱਦ ਬਹੁਤ ਆ ਬਾਈ। ਤੂੰ ਗਾਂ ਦੀ ਬੇਲ ਦਿਖਾ ਦੇ, ਆਪਣੀ ਕੁਆਲਿਟੀ ਦਿਖਾ ਦੇ, ਫੇਸ ਕੁਆਲਿਟੀ ਠੀਕ ਆ, ਫੁੱਲ ਪਿਓਰ ਐਚ ਐਫ ਚ ਪੈਂਦੀ ਆ।
ਹੂੰ, ਸਹੀ ਗੱਲ ਆ। ਹੂੰ,
ਕੋਈ ਵੀ ਇੱਕ ਫਾਰਮ ਚੋਂ ਲਈ ਹੋਈ ਬੈੜ ਆ ਯਾਰ ਬਾਈ।
ਠੀਕ ਆ ਬਾਈ।
ਆਪਣੇ ਕੋਲੇ ਬਾਕੀ ਫਾਰਮ ਦੀ ਵੀਡੀਓ ਪਈ ਹੈਗੀ, ਤੈਨੂੰ ਚਲਾ ਕੇ ਦਿਖਾ ਦਿੰਨੇ ਆ।
ਹੂੰ,
ਦਿਖਾ ਦੇ ਬਾਈ ਮਾੜਾ ਜਿਹਾ ਕੈਮਰਾ ਮਰਵਾ ਦੇ।
ਕਿਆ ਬਾਤ ਆ।
ਹਾਂ, ਬਾਕੀ ਅਗਲਾ ਆਊ ਯਾਰ ਤਸੱਲੀ ਕਰਕੇ ਲੈ ਕੇ, ਜਿੱਥੋਂ ਆਈ ਆ, ਜਿੱਥੋਂ ਟੀਕਾ ਲੱਗਿਆ ਵਾ, ਸਭ ਕੁਝ ਆਪਣਾ ਰਿਕਾਰਡ ਵਾਲੀ ਆ ਯਾਰ ਬਾਈ।
ਹੂੰ, ਠੀਕ ਹੈ ਬਾਈ।
ਹਾਂ ਠੀਕ ਹੈ ਜੀ।
ਹੂੰ, ਸਹੀ ਗੱਲ ਆ ਬਾਈ।
ਤੇ ਦੁੱਧ ਤੋਂ ਆਪਾਂ ਘਟਾਈ ਆ ਬਾਈ, ਵੀਹ ਕਿਲੋ ਤੇ ਹੁਣ ਵੀ ਚੱਲੀ ਜਾਂਦੀ ਸੀਗੀ।
ਹੂੰ,
ਚਲ ਮੈਂ ਨੇੜੇ ਆ ਕੇ ਫੇਰ ਪਸ਼ੂ ਨੇ ਸੁੱਕਣਾ ਨਹੀਂਗਾ, ਫੇਰ ਹੀ ਮੂਹਰੇ ਦੁੱਧ ਦੇਊ ਹਨਾ।
ਤੇ ਕਿੰਨਾ ਕੁ ਰਿਕਾਰਡ ਸੀ ਤਾਜੀ ਦਾ?
ਰਿਕਾਰਡ ਬਾਈ ਇਹਦਾ ਬੱਤੀ ਤੇਤੀ ਕਿਲੋ, ਬੱਤੀ ਤੇਤੀ ਖੁੱਲਾ ਚੱਲੀ ਆ।
ਠੀਕ ਆ।
ਹਾਂ, ਪੀਕ ਲੈਵਲ ਪੈਂਤੀ ਤੇ ਜਾਣ ਵਾਲੀ ਵਹਿੜ ਹੈਗੀ ਆ।
ਤੇ ਖੋਲੀ ਬਾਈ ਮਾੜਾ ਜਿਹਾ ਤੋਰ ਦੇ।
ਤੋਰਾ ਚੈੱਕ ਕਰਾ ਦਿੰਨੇ ਆ ਬਾਈ ਆਪਾਂ।
ਕੱਦ ਬਾਈ ਬਹੁਤ ਚੰਗਾ, ਬਾਕੀ ਪਲੀ ਸ਼ਮੀ ਚੰਗੀ ਆ। ਤੁਸੀਂ ਇਹ ਨਾ ਮੰਨਿਓ ਵੀ ਕੱਦ ਛੋਟਾ, ਕਿਉਂਕਿ ਬਾਈ ਦਾ ਕੱਦ ਥੋੜਾ ਨਜਾਇਜ਼ ਹੀ ਵੱਡਾ ਕਿ ਨਹੀਂ ਬਾਈ?
ਹਾਂ ਸਹੀ ਗੱਲ।
ਹਾਂ, ਵੀ ਨਾਰਮਲ ਕੱਦਾਂ ਦਾ ਕੱਦ ਨਹੀਂ ਹੈਗਾ ਬਾਈ ਦਾ ਕੱਦ, ਮੈਂ ਲਾ ਛੇ ਫੁੱਟ ਤੋਂ ਉੱਤੇ ਹੋਊ ਬਾਈ ਹਨਾ।
ਬਾਕੀ ਦੱਸੇ ਤੂੰ। ਛੇ ਤਿੰਨ ਬਾਈ।
ਛੇ ਤਿੰਨ ਆ ਬਾਈ ਦਾ ਕੱਦ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਆ ਉਹ ਤਾਂ।
ਹਾਂ,
ਬਾਕੀ ਬਰੀਡ ਆਪਾਂ ਚੈੱਕ ਕਰਾਉਣਾ, ਫੇਸ ਵਗੈਰਾ ਚੈੱਕ।
ਫੁੱਲ ਆ ਬਾਈ, ਜਿਵੇਂ ਮਰਜ਼ੀ ਦਿਖਾ ਦੇ ਲੈ ਬਾਲਾ।
ਫੇਸ ਬੜਾ ਪਿਆਰਾ ਆ ਗਿਆ, ਬੋਦੀ ਚੈੱਕ, ਨਿੱਕਾ ਨਿੱਕਾ ਕੰਨ।
ਹਾਂ, ਜਮਾ ਕੰਨ ਕੁੰਨ ਬਾਈ, ਮੂੰਹ ਕਿਸੇ ਪਾਸਿਓਂ ਵੀ ਵਹਿੜ
ਬਾਕੀ ਬਾਈ ਪਲੀ ਸਮੇਂ ਕੱਦ ਬੇਲ ਲੰਮੀ ਲੰਮੀ ਥਣਾ, ਸਾਈਜ਼ ਇੱਕ ਨੰਬਰ।
ਹਾਂ, ਸੈਕਸਡ ਸੀਮਨ ਲੱਗਿਆ ਹੋਇਆ ਬਾਈ।
ਠੀਕ ਆ ਬਾਈ।
ਹਾਂ, ਅਰਮਾਡਾ ਦਾ ਸੀਮਨ ਲੱਗਿਆ ਹੋਇਆ, ਆਪਾਂ ਸੀਮਨ ਵੀ ਦੇ ਦਿਆਂਗੇ ਤੇ ਫਾਰਮ ਵਾਲਿਆਂ ਕੋਲ ਹੀ ਪਿਆ ਹੈਗਾ।
ਹੂੰ। ਠੀਕ ਆ
ਬਾਕੀ ਆਪਣੀ ਜ਼ਿੰਮੇਵਾਰੀ ਆ ਯਾਰ ਪਸ਼ੂ ਦੀ। ਠੰਡੀ ਸੀਲ ਫੁੱਲ ਆ ਗਈ।
ਬਾਈ, ਕਹਿੰਦਾ ਬਾਈ ਆਪਾਂ ਡਿਟੇਲ ਦੇ ਦਿਆਂਗੇ।
ਤੜਕੇ ਦੀ ਬਾਈ ਚਵਾਈ ਹੋਈ ਵੀ ਹੈਗੀ, ਜਮਾ ਫਿਕਸ ਲੇਵੇ ਦੀ ਆ, ਡੰਗ ਤੇ ਆ ਕੇ ਬਹੁਤ ਬਣਦੀ ਹੈਗੀ।
ਹੂੰ। ਕਿਆ ਬਾਤ। ਸਹੀ ਗੱਲ ਆ, ਟਾਈਮ ਥੋੜਾ ਹੋਇਆ ਬਾਈ, ਸਾਢੇ ਕੁ ਅੱਠ ਦਾ ਟਾਈਮ ਹੁੰਦਾਗਾ, ਉਸ ਹਿਸਾਬ ਨਾਲ ਉਹਦਾ।
ਹਾਂ ਹਾਂ, ਸੱਤ ਕੁ ਵਜੇ ਚਵਾਈ ਹੋਈ ਹੋਈ ਯਾਰ ਸਵੇਰ ਦੀ, ਸਾਢੇ ਸੱਤ ਵਜੇ। ਆਪਾਂ ਤਾਂ ਮੱਝ ਦੀ ਵੀਡੀਓ ਪਾਉਣੀ ਸੀ, ਨਾਲ ਇਹਦੀ ਪਾ ਦਈਏ।
ਠੀਕ ਆ ਬਾਈ, ਮੈਂ ਕਹਿਣਾ ਕਿਆ ਬਾਤ ਆ, ਕੱਲਾ ਕੱਲਾ ਅੰਗ ਦੱਸਦਾ ਹਨਾ।
ਕੁਆਲਿਟੀ ਬੈਡ ਦੀ ਚੈੱਕ ਕਰਾ ਦੇ ਬਾਈ। ਹਾਂ, ਬਾਕੀ ਯਾਰ ਅਗਲਾ ਲਿਆ ਕੇ ਵਹਿੜ ਨੂੰ ਹਰੇਕ ਹੀ ਫਾਰਮ ਵਾਲੀ ਕਹਿ ਦਿੰਦਾ, ਆਪਾਂ ਵਿਦ ਪ੍ਰੂਫ ਦੇਵਾਂਗੇ ਸਾਰਾ ਕੁਝ।
ਹੂੰ।
ਜਿੱਥੋਂ ਆਈ ਅਗਲਾ ਦਾ ਨੰਬਰ, ਫਾਰਮ ਦੀ ਵੀਡੀਓ, ਮਿਲਕ ਰਿਕਾਰਡ, ਟੀਕੇ ਦਾ ਰਿਕਾਰਡ, ਸਭ ਕੁਝ ਦੇਵਾਂਗੇ ਬਾਈ।
ਠੀਕ ਹੈ ਬਾਈ। ਹੂੰ।
ਕਹਿਣ ਵਾਲੀ ਗੱਲ ਨਹੀਂ ਹੋਊਗੀ, ਜਿੰਨੀ ਕਹਿਤੀ ਉਨੀ ਤੇ ਪੂਰੇ ਉਤਰਾਂਗੇ।
ਠੀਕ ਆ। ਤੇ ਮੁੱਲ ਬਾਈ ਫਿਰ?
ਮੁੱਲ ਇਹਦਾ ਫੋਨ ਤੇ ਕਰਾਂਗੇ ਜਮਾ।
ਮੁੱਲ ਜਾਇਜ਼ ਹੀ ਰਹਿਣਾ।
ਅੱਗੇ ਵੀ ਤੈਨੂੰ ਪਤਾ ਆਪਣੇ ਜਾਇਜ਼ ਹੁੰਦੇ ਨੇ, ਹੁਣ ਵੀ ਮੁੱਲ ਜਾਇਜ਼ ਹੀ ਹੋਊਗਾ, ਮੋੜਦੇ ਨਹੀਂ ਕਿਸੇ ਨੂੰ, ਮਾਨਤਾਨ ਜ਼ਰੂਰ ਕਰਾਂਗੇ।
ਹੂੰ। ਠੀਕ ਆ। ਠੀਕ ਆ ਬਾਈ।
ਹਾਂ, ਧਾਰਾਂ ਬਾਈ ਵੀਡੀਓ ਚ ਮਾਰ ਕੇ ਦਿਖਾ ਦਿੰਦੇ ਆ
ਤੇ ਧਾਰਾ ਮਾਰੋਗੇ ਫਿਰ? ਮਾਰ ਦੋ ਬਾਈ। ਠੰਡੀ ਸੀਲ ਬਹੁਤ ਆ ਬਾਈ ਹਨਾ।
ਪੂਰੀ ਬਾਈ। ਬਾਕੀ ਗੱਲ ਨਿਆਣਾ ਪਾਉਣਾ ਪਾਓ ਹਨਾ, ਨਹੀਂ ਪਾਉਣਾ ਨਾ ਪਾਓ।
ਹੂੰ।
ਆਪਾਂ ਤਾਂ ਪਾ ਕੇ ਦਿਖਾਤਾ, ਵਿੱਚ ਬੰਦੇ ਵਹਿਮ ਕਰ ਜਾਂਦੇ ਵੀ ਨਿਆਣਾ ਨਹੀਂ ਪਾਉਂਦੀ ਹੋਣੀ।
ਹੂੰ।
ਇਹ ਫਾਰਮ ਵਾਲੀ ਆ, ਕੋਈ ਡਿੱਕਾ ਨੂੰ ਤਾਂ ਆਪਾਂ ਤਾਂ ਬਿਨਾਂ ਨਿਆਣੇ ਦੀ ਚੋਣੇ ਆ, ਪਰ ਅਗਲੇ ਦੀ ਤਸੱਲੀ ਲਈ ਆਪਾਂ ਪਾਤਾ।
ਠੀਕ ਆ ਬਾਈ।
ਹਾਂ, ਆਹ ਲੈ ਬਾਈ ਧਾਰਾਂ।
ਬਾਕੀ ਥਣਾ ਦਾ ਸਾਈਜ਼ ਦੇਖੋ ਯਾਰ, ਗੁਲਾਬੀ ਥਣਾ, ਬਹੁਤ ਚੰਗਾ ਥਣਾ ਹੈਗਾ ਹਨਾ।
ਹਾਂ ਜੀ ਬਾਈ।
ਅਗਲਾ ਕਹਿ ਦਿੰਦਾ ਥਣਾ ਦੀ ਕੁਆਲਿਟੀ ਬੜੀ ਚੰਗੀ ਹੈ, ਚਵਾਈ ਵੀ ਉਹਨੂੰ ਚੰਗੀ ਲੱਗੀ ਯਾਰ ਕਰਮ ਨੂੰ।
ਨਾ ਨਾ ਬਾਈ, ਦੇਖ ਬਾਈ ਮੂਰਲੀ ਗਾੜੀ ਪਸਾੜੀ ਯਾਰ ਜਮਾ ਨਾ
ਹੂੰ, ਗਾੜੀ ਪਛਾੜੀ ਸਹੀ ਗੱਲ ਆ, ਫੁੱਲ ਚੰਗੀ ਹੈਗੀ, ਇੱਕ ਨੰਬਰ ਆ ਗਿਆ ਹਨਾ ਫਿਰ।
ਜਮਾ ਬਾਈ, ਜਿੱਧਰ ਦੀ ਚਾਹੇ ਦੋਨੇ ਪਾਸੇ ਬਹਿ ਕੇ ਚੋਲਾ ਯਾਰ। ਆਹ ਦੇਖ ਲਾ, ਹਜੇ ਤਾਂ ਬਾਈ ਤਿਆਰੀ ਉਸ ਹਿਸਾਬ ਨਾਲ ਆਪਾਂ ਕਰੀ ਨਹੀਂ, ਵਾਲ ਵੂਲ ਕੱਟੇ ਨਹੀਂ ਹਨਾ।
ਹੂੰ।
ਆਹ ਮਿਲਕ ਮੁਲਕ ਵੇਣ ਚੈੱਕ ਕਰਾ ਦੇ, ਓਕੇ ਆ ਕਿਸੇ ਪਾਸੋਂ।
ਸਹੀ ਗੱਲ ਆ। ਕਿਆ ਬਾਤ, ਜਮਾ ਇੱਕ ਨੰਬਰ ਰਿਪੋਰਟ।
ਫਾਰਮ ਵਾਲੀ ਆ ਤਾਂ ਫਾਰਮ ਵਾਲੀ ਹੋਊ ਯਾਰ।
ਸਹੀ ਗੱਲ ਆ ਬਾਈ। ਤੇ ਅੱਗੇ ਇਧਰੋਂ ਦੋ ਨੰਬਰ ਤੇ ਬਾਈ ਮੱਝ ਆ।
ਮੱਝ ਕਰਾ।
ਇਹ ਕਿਹੜਾ ਸੂਆ ਸੂਈ ਆ?
ਇਹ ਵੀ ਬਾਈ ਦੂਜਾ ਸੂਆ ਸੂਈ ਹੋਈ ਆ।
ਤੇ ਲੰਮੀ ਲੰਮੀ ਦੀ ਗੱਲ ਕਰੀਏ ਤਾਂ ਮੈਂ ਕਹਣਾ ਬਾਹਲੀ ਆ ਗਈ ਨਾ।
ਫੁੱਲ ਬਾਈ, ਫੁੱਲ ਫੁੱਲ ਜਮਾ, ਕਿਸੇ ਪਾਸੋਂ ਵੀ ਹੱਥ।
ਹੂੰ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਆ ਬਾਈ।
ਚੌਥਾ ਪੰਜਵਾਂ ਦਿਨ ਸੂਈ ਨੂੰ।
ਚੌਥਾ, ਹਾਂ, ਹਜੇ ਬੋਲੀ ਚੋਂ ਬਾਹਰ ਹੀ ਹੁੰਦੀ ਆ।
ਬੱਚਾ ਕੀ ਆ ਗਿਆ?
ਬੱਚਾ ਕੱਟਾ ਬਾਈ।
ਬੱਚਾ ਕੱਟਾ, ਨਾੜੂਆ ਨਾਲ ਆ ਹਜੇ ਨਾ।
ਹਾਂ, ਨਾੜੂ ਜਮਾ ਨਾਲ ਗਿੱਲਾ ਦਿਖਾ ਦੇ ਬਾਈ।
ਹੂੰ, ਗਿੱਲਾ ਨਾੜੂਆ ਨਾਲ।
ਕੱਦ ਕਾਠ ਮੈਂ ਦਾ ਸਮੀ ਪਲੀ, ਠੀਕ ਆ।
ਹੂੰ।
ਬੇਲ ਬੂਲ ਚੈੱਕ ਕਰਾਂ ਮੈਂ ਇਹਦੀ।
ਬੱਚਾ ਕੱਟਾ ਹਨਾ ਇਹਦੇ ਮਗਰ।
ਹਾਂ, ਲੇਵਾ ਦੇਖੀ ਬਾਈ, ਸੂ ਨਾਲ ਲਾਈ ਫਿਰਦੀ ਆ।
ਹੂੰ, ਸਹੀ ਗੱਲ ਆ। ਬਾਕੀ ਥਣ ਵੀ ਗੁੱਲੇ ਵਾਲਾ ਆ ਗਿਆ ਹਨਾ, ਬਹੁਤ ਚੰਗਾ, ਸਹੀ ਗੱਲ ਆ, ਮੋਟਾ ਥਣ।
ਗੁੱਲੇ ਵਾਲਾ ਜਮਾ ਮੋਟਾ, ਪੂਰੀ ਓਕੇ ਧਾਰ ਆ ਗਈ। ਹਾਂ, ਪੂਰਾ ਵਧੀਆ ਮਿਲਕ ਰਿਕਾਰਡ ਰਿਹਾ ਬਾਈ।
ਤੇ ਬਾਈ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਹੁਣ ਇਸ ਲਈ ਕਹਿਣ ਨੂੰ ਤਾਂ ਕਿੰਨੇ ਕਹੀ ਚੱਲੀਏ ਬਾਈ, ਦਸ ਕਿਲੋ ਅਗਲਾ ਚਾਨੇ ਟਾਈਮ ਮਰਜ਼ੀ ਤੋਲ ਦੇ, ਚਾਰ ਡੰਗ ਤੋਲ ਲੈ, ਦੋ ਡੰਗ ਤੋਲ ਲੈ, ਕੱਢੂ ਗਿਆਰਾਂ ਹੀ।
ਹੂੰ। ਠੀਕ ਆ। ਹੂੰ ਹੂੰ।
ਗੱਲ ਦਾ ਸਵਾਦ ਫੇਰ ਹੀ ਆਉਂਦਾ ਹਨਾ, ਜਦੋਂ ਅਗਲਾ ਚੋਣ ਆਵੇ ਤੇ ਵੱਧ ਨਿਕਲੇ ਉਹਨੇ ਚੋਂ।
ਹੂੰ। ਸਹੀ ਗੱਲ ਆ। ਤੇ ਮੁੱਲ ਇਹਦਾ ਵੀ ਫਿਰ ਫੋਨ ਤੇ।
ਮੁੱਲ ਇਹਦਾ ਹੀ ਬਾਈ ਫੋਨ ਤੇ ਕਰ ਹੀ ਦੇਵਾਂਗੇ।
ਠੀਕ ਆ। ਚਬਾਈ ਚਬੂਈ ਕਿਵੇਂ ਲੱਗੀ?
ਚਵਾਈ ਦੀ ਓਕੇ, ਆਪਾਂ ਧਾਰਾਂ ਹੀ ਮਾਰ ਦਿੰਨੇ ਆ ਬਾਈ ਹਨਾ।
ਮਾਰ ਦੋ ਬਾਈ, ਕੋਈ ਗੱਲ ਨੀ।
ਬੱਚਾ ਲਾ
ਲੈ ਬਾਈ ਬੱਚਾ ਲਿਆ ਬਾਈ ਨੇ ਛੱਡ।
ਹੂੰ ਆਇਆ ਬੱਚਾ ਲਾ ਕੇ ਕਈ ਵਾਰੀ ਅਗਲਾ ਯਾਰ ਫੋਨ ਤੇ ਫਿੱਟ ਕਰਨੀ ਹੁੰਦੀ ਹੈ ਹਨਾ, ਧਾਰਾਂ ਮਾਰ ਦਿੰਨੇ ਆ, ਬਾਕੀ ਅਗਲੇ ਯਾਰ ਰੁਪਈਏ ਲਾਉਣੇ ਆ, ਤਸੱਲੀ ਕਰਕੇ ਲੈ ਕੇ ਜਾਵੇ।
ਹੂੰ। ਠੰਡੀ ਸੀਲ ਬਹੁਤ ਆ ਨਾ ਇਹ ਵੀ।
ਪੂਰੀ ਪੂਰੀ ਬਾਈ, ਜਿਵੇਂ ਮਰਜ਼ੀ ਬੈਠੀ ਚੱਲੇ ਯਾਰ।
ਹੂੰ। ਸਹੀ ਗੱਲ ਆ ਬਾਈ। ਬਾਕੀ ਨਾੜਾਂ ਨੂੜਾਂ ਗਾਂ ਮਾਰ ਗਿਆ ਯਾਰ ਕਰਮ ਵਾਲੀ ਦੇ।
ਜਮਾ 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 ਥਣ ਬਣ ਬਾਈ ਓਕੇ ਆ ਪੂਰਾ।
ਦੁੱਧ ਯਾਰ ਬਾਹਲਾ ਤਾਂ ਨਹੀਂ ਕਹਿੰਦੇ ਡਾਕਟਰ ਆਪਾਂ ਇਹਦੇ ਆ ਵੀ ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਕੱਢੂ ਯਾਰ।
ਹੂੰ। ਠੀਕ ਹੈ ਬਾਈ।
ਨਾਰਮਲ ਸੇਵਾ ਤੇ ਮੈਂ।
ਠੀਕ ਹੈ।
ਹਾਂ ਸਮਝ ਬੋਲੇ ਏਡੀ ਮੈਂ ਇਹਨੂੰ ਗੱਲ ਕੁਛ ਨਹੀਂ ਯਾਰ, ਤੇਰਾਂ ਚੌਦਾਂ ਕਿਲੋ ਉਹ ਆਪਣੀਆਂ ਗੱਲਾਂ ਨਹੀਂ ਵੀ ਪੰਦਰਾਂ ਸੋਲਾਂ ਅਠਾਰਾਂ ਕਹਿ ਦਈਏ ਹਨਾ, ਜਿੰਨਾ ਪਸ਼ੂ ਦੇਊਗਾ ਉਹਨਾਂ।
ਹੂੰ ਹੂੰ। ਚਵਾਈ ਕਿਵੇਂ ਆ ਬਾਈ, ਪੋਲੀ ਆ?
ਚਵਾਈ ਪੂਰੀ ਓਕੇ ਆ ਤੇਰੇ ਸਾਹਮਣੇ। ਹੁਣ ਇੱਕ ਮਿੰਟ ਰੁਕ ਜਾ, ਉਤਰੇ ਆਉਂਦੇ ਮੈਂ ਇਹਨੂੰ ਧਾਰਾਂ ਮਾਰ ਦਿਆਂਗੇ, ਪਤਾ ਲੱਗ ਜੂ।
ਹੂੰ। ਬਾਕੀ ਸਿੰਗਾਂ ਦਾ ਸਾਈਜ਼ ਵੀ ਚੰਗਾ ਹੈ ਨਾ।
ਪੂਰਾ ਪੂਰਾ ਬਾਈ, ਕੁੰਡੇ ਚ ਪੈਂਦੀ ਹੈਗੀ।
ਹੂੰ, ਸਹੀ ਗੱਲ ਆ, ਕੁੰਡੇ ਸਿੰਗ ਚ ਹੀ ਆ ਗਈ ਕਰਮ ਵਾਲੀ।
ਨਵਾਂ ਹਾਣ ਹੈਗਾ।
ਨਾਲੇ ਇਹ ਨੀ ਕੋਈ ਬੁਢਾਪਾ ਅੰਗ ਆ ਗਿਆ ਕਿ ਨਹੀਂ।
ਨਾ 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 ਬਾਈ, ਦੂਜਾ ਸੂਆ ਤਾਂ ਦੂਜਾ ਹੀ ਹੋਊਗਾ, ਐ ਨਹੀਂ ਵੀ ਹਰੇਕ ਨੂੰ ਦੂਜਾ ਕਿਹਾ ਜਾਊਗਾ।
ਹੂੰ, ਸਹੀ ਗੱਲ ਆ।
ਜੇ ਪਸ਼ੂ ਸਮਾਂ ਭਲਾ ਦਾ ਜਿੰਨਾ।
ਮੈਂ ਕਹਣਾ ਯਾਰ ਪਸਮਾ ਤੇ ਨਾੜਾਂ ਹੀ ਬਹੁਤ ਚੰਗੀਆਂ ਕੱਢਦੀਆਂ ਨਾ, ਉਂਗਲਾਂ ਵਰਗੀਆਂ ਨਾੜਾਂ।
ਪੂਰੀਆਂ ਬਾਈ ਪੂਰੀਆਂ।
ਸਹੀ ਗੱਲ ਆ ਬਾਈ।
ਬਾਕੀ ਤੂੰ ਐ ਹਿਸਾਬ ਲਾ ਡਾਕਟਰ, ਹਜੇ ਟਾਈਮ ਕੁਛ ਨਹੀਂ ਹੋਇਆ ਪਸ਼ੂ ਨੂੰ।
ਹੂੰ। ਟਾਈਮ ਬਈ ਐ ਮੰਨ ਕੇ ਚੱਲੋ ਕੁਛ ਨਹੀਂ ਹੋਇਆ, ਸਾਢੇ ਕੁ ਅੱਠ, ਅੱਠ ਚਾਲੀ ਦਾ ਟਾਈਮ ਮੰਨ ਕੇ ਚੱਲੋ ਵੀ ਹੋਇਆ ਗਾ।
ਹਾਂ ਜਿਵੇਂ ਮਰਜ਼ੀ ਦੇਖ ਡਾਕਟਰ, ਪਸਮਾ ਦੇਖ ਮੈਂ ਇਹਦਾ।
ਬਈ। ਮੈਂ ਕਹਿਣਾ ਬੜਾ ਚੰਗਾ ਪਸਮਾ।
ਹਾਂ ਬਾਕੀ ਠੰਡੀ ਸੀ ਲਾ ਨੂੰ, ਧਾਰ ਤੇ ਲਾ ਲਾ, ਚਾਟ ਤੇ ਲਾ ਲਾ, ਜਿਵੇਂ ਮਰਜ਼ੀ ਯਾਰ।
ਹੂੰ। ਉਹ ਅਗਲੇ ਦੀ ਮਰਜ਼ੀ।
ਪਸ਼ੂ ਆਪਾਂ ਨੂੰ ਦੱਸ ਹੀ ਦਿੰਦਾ ਹੁੰਦਾ। ਲੈ ਬਾਈ ਦੇਖ ਧਾਰ ਫਿਰ ਆ ਜਾ।
ਹੂੰ। ਕਿਆ ਬਾਤ ਆ ਬਈ, ਬਹੁਤ ਸੋਹਣਾ ਚੋਣ ਚਵਾ ਯਾਰ ਹਨਾ।
ਠੀਕ ਹੈ ਬਾਈ, ਦੇਖ ਲੈ।
ਲੈ, ਕਿਆ ਬਾਤ ਆ। ਅਸਲ ਵਿੱਚ ਤਾਂ ਗਾਂ ਮਾਰ ਕੇ ਕੁੱਥੀਆਂ ਪੱਟਣ ਵਾਲਾ ਕੰਮ ਕਰ।
ਜਮਾ ਜਮਾ ਬਾਈ, ਲੈ ਥੱਲੇ ਮਾਰ ਦਿੰਨੇ ਆ, ਜਿੱਥੇ ਮਰਜ਼ੀ ਮਾਰ ਲੈ ਯਾਰ।
ਕਿਆ ਬਾਤ ਆ, ਲੈ।
ਪੂਰੀ ਇੱਕ ਨੰਬਰ ਆ ਵਰਦੀ ਆ ਮੈਂ ਯਾਰ, ਜਿੱਧਰੋਂ ਮਰਜ਼ੀ ਕਿਸੇ ਪਾਸੇ ਵੀ ਪਸ਼ੂ ਹੱਥ ਧਰਾਣੀ ਯਾਰ, ਹਜੇ ਤਾਂ ਬੌਲੀ ਚੋਂ ਬਾਹਰ ਹੀ ਹੁੰਦੀ ਆ।
ਸਹੀ ਗੱਲ ਆ, ਜਿੱਧਰੋਂ ਮਰਜ਼ੀ ਬਹਿ ਜਾ।
ਜਿਹਦੇ ਥੱਲੇ ਅੱਜ ਚੌਥੇ ਦਿਨ ਦਸ ਕਿਲੋ ਦੁੱਧ ਆ, ਉਹਨੂੰ ਚੌਦਾਂ ਕਿਲੋ ਦੁੱਧ ਕੋਈ ਬਾਹਲੀ ਵੱਡੀ ਗੱਲ ਨਹੀਂ।
ਹੂੰ ਹੂੰ। ਤੋਰੇਗਾ ਖੋਲੀ?
ਤੋਰਾ ਚੈੱਕ ਕਰਾ ਦਿੰਨੇ ਆ ਬਾਈ,
ਤੋਰ ਦੇ ਬਾਈ। ਬਾਕੀ ਬਈ ਬੇਲ ਲੰਮੀ ਲੰਮੀ, ਪਿੱਠ ਪੁੜੇ ਦੀ ਚੜਾਈ ਚੜੂਈ ਇੱਕ ਨੰਬਰ ਆ ਗਈ।
ਸਾਰੇ ਪਾਸੇ ਓਕੇ ਆ ਯਾਰ। ਤੂੰ
ਸਮੀ ਵੀ ਜੇ ਗੱਲ ਕਰੀਏ ਨਾ ਫੁੱਲ ਆ ਗਈ। ਬਾਕੀ ਗਾੜੀ ਪਛਾੜੀ ਦੋਵੇਂ ਫੁੱਲ ਚੰਗੀਆਂ ਕਿ ਨਹੀਂ?
ਦੇਖ ਬਾਈ ਤੋਰਾ, ਮੈਂ ਕੱਦ ਦੇਖੀ ਬਾਈ, ਮੈਂ ਤੁਰਦੀ ਦੇਖ,
ਲੈ ਬਈ, ਮੱਲਾਂ ਵਾਲਾ ਤੋਰਾ ਤੁਰਦੀ ਆ ਨਾ।
ਜਮਾ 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 ਜਮਾ।
ਹੂੰ।
ਲੈ
ਲੈ ਬਈ ਚੈੱਕ ਕਰੋ ਯਾਰ, ਬਹੁਤ ਕਮਾਲ ਦਾ ਤੋਰਾ ਤਰ ਆ ਗਿਆ। ਬਾਕੀ ਲੰਮੀ ਲੰਮੀ ਵੀ ਕਰਮ ਵਾਲੀ ਫੁੱਲ।
ਕੱਦ ਕਾਠ ਦੀ ਫੁੱਲ ਆ ਬਾਈ ਯਾਰ, ਕਿਸੇ ਪਾਸੋਂ ਬਾਲੀ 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 ਬਾਈ ਬਾਈ ਇਹੀ ਬਸ ਦੁੱਧ ਕੱਢਦਾ ਬਾਈ ਫਿਰ।
ਇੱਕ ਯਾਰ ਗੱਲ ਹੋਰ ਆ, ਚਮਕ ਵਾਲੀ ਆ ਸਰੀਰ ਤੇ। ਹੂੰ। ਜਮਾ ਕਾਲੀ ਪਈ ਆ ਹਨਾ ਪਿੰਡੇ ਤੋਂ।
ਜਮਾ ਜਮਾ ਬਾਈ, ਜੈਡ ਬਲੈਕ ਮੋਹਰਾ ਚ ਆ।
ਹੂੰ। ਤੇ ਮੁੱਲ ਫਿਰ ਜਮਾ ਜਾਇਜ਼ ਹੀ।
ਮੁੱਲ ਇਹਦਾ ਵੀ ਜਾਇਜ਼, ਤੈਨੂੰ ਪਤਾ ਆਪਣੇ ਅੱਗੇ ਵੀ ਮੁੱਲ ਜਾਇਜ਼ ਹੀ ਹੁੰਦੇ ਨੇਗੇ, ਹੁਣ ਵੀ ਜਾਇਜ਼ ਹੀ ਹੋਣਗੇ।
ਹੂੰ, ਸਹੀ ਗੱਲ ਹੈ। ਲੈ ਬਾਈ ਚੈੱਕ ਕਰੋ, ਕਿਆ ਬਾਤ।
ਜਿੰਨੀ ਗੱਲ ਕਹਿਤੀ ਬਾਈ ਓਨੀ ਖਰੀ ਹੋਊਗੀ ਆਪਣੀ।
ਹੂੰ ਹੂੰ
ਦੂਜੀ ਗੱਲ ਤੈਨੂੰ ਆ ਗਾਂ ਦੀ ਦੱਸੀ ਸੀ, ਇਹ ਕਹਿਣ ਵਾਲੀ ਗੱਲ ਨਹੀਂ, ਆਪਾਂ ਪਸ਼ੂ ਦੀ ਜ਼ਿੰਮੇਵਾਰੀ ਨਹੀਂ ਲੈਂਦੇ ਹੁੰਦੇ ਵੀ ਅੱਗੇ ਜਾ ਕੇ ਦੁੱਧ ਦੇਵੇ ਨਾ ਦੇਵੇ, ਅਗਲੇ ਦੀ ਸੇਵਾ।
ਹੂੰ ਹੂੰ
ਪਰ ਆਹ ਬੈਠ ਦੀ ਆਪਣੀ ਜ਼ਿੰਮੇਵਾਰੀ ਆ ਵੀ ਬੱਤੀ ਪਲੱਸ ਚੱਲੂ ਹੀ ਚੱਲੂ ਪੈਂਤੀ ਕਿਲੋ ਦੁੱਧ ਤੇ।
ਹੂੰ।
ਇਹ ਲਿਖ ਕੇ ਲੈ ਲੇ ਬੰਦਾ ਆਪਣੇ ਤੋਂ, ਆਪਣਾ ਨੰਬਰ ਰੱਖ ਲਿਆ, ਆਪਾਂ ਬੰਦੇ ਨਾਲ ਪੱਕੀ ਗੱਲ ਕਰ ਲਾਂਗੇ।
ਠੀਕ ਹੈ ਬਾਈ। ਹੂੰ। ਠੀਕ ਆ।
ਹਾਂ ਜ਼ਿੰਮੇਵਾਰੀ ਹੋਊ ਬਾਈ ਆਪਣੀ।
ਠੀਕ ਹੈ। ਤੇ ਨਗ ਸੀਗੇ ਦੋ ਬਾਈ ਦੋਵੇਂ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।